ਪਿਛਲੇ ਕਈ ਸਾਲਾਂ ਤੋਂ ਇਸ ਅਜ਼ੀਜ਼ ਯੋਧਾ ਸਤਵੰਤ, ਉਹਦਾ ਅਸੀਂ ਦਿਨ ਮਨਾਉਂਦੇ ਹਾਂ ਔਰ ਪਰਿਵਾਰ ਦੇ ਵਿੱਚ ਆ ਕੇ ਇਸ ਆਪਣੇ ਅਜ਼ੀਜ਼ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਔਰ ਮੈਂ ਸਮਝਦਾ ਵੀ ਇਹ ਇਹਨਾਂ ਦੀ ਸ਼ਹਾਦਤ ਐਸੀ, ਇਹਦੀ ਕੋਈ ਕੀਮਤ ਨਹੀਂ। ਔਰ ਇਸ ਸ਼ਹਾਦਤ ਨੇ ਅੱਜ ਇਸ ਸਮਾਜ ਨੂੰ ਖੜਾ ਰੱਖਿਆ। ਔਰ ਮੈਂ ਬਹੁਤ ਵਾਰੀ ਕਹਿ ਚੁੱਕਾ, ਜਿਸ ਵਕਤ ਕੋਈ ਇਨਸਾਨ ਫੌਜ ਦੇ ਵਿੱਚ ਜਾਂਦਾ, ਉਸ ਵਕਤ ਉਹ ਸਿਰਫ ਕੱਲਾ ਰੋਜ਼ੀ ਰੋਟੀ ਕਮਾਉਣ ਨਹੀਂ ਜਾਂਦਾ। ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਮਨ ਦੇ ਵਿੱਚ ਇੱਕ ਐਸੀ ਚੇਤਨਾ ਔਰ ਐਸੀ ਸੋਚ ਹੁੰਦੀ ਆ ਕਿ ਉਹ ਆਪਣੇ ਮੁਲਕ ਲਈ ਕੁਝ ਕਰਨਾ ਚਾਹੁੰਦਾ ਔਰ ਉਸ ਜਜ਼ਬੇ ਦੇ ਨਾਲ ਉਹ ਲੋਕ ਫੌਜ ਦੇ ਵਿੱਚ ਜਾਂਦੇ ਆ। ਔਰ ਇਹਨਾਂ ਸਤਵੰਤ ਵਰਗੇ ਬਹੁਤ ਸਾਰੇ ਐਸੇ ਸ਼ਹੀਦ ਨੇ ਜਿਨ੍ਹਾਂ ਦੇ ਅੱਜ ਪਰਿਵਾਰ ਵੀ ਬੱਚਿਆਂ ਦੇ, ਕਿਸੇ ਦਾ ਬੇਟਾ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਪਤੀ ਸੀ, ਅੱਜ ਸਾਰੇ ਇੱਥੇ ਆਏ ਨੇ। ਉਹੀ ਉਹਨਾਂ ਨੇ ਜਿਹੜੀ ਇਸ ਮੁਲਕ ਦੀ ਯਕਜਹਿਤੀ ਦੀ ਨੀਂਹ ਬੰਨ੍ਹੀ ਸੀਗੀ, ਅੱਜ ਉਹਦਾ ਨਤੀਜਾ ਆ ਪਿਛਲੇ ਸਮੇਂ ਦੇ ਵਿੱਚ ਜਿਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੋਈ ਆ, ਉਹ ਇੰਨਾ ਜਜ਼ਬਾ, ਇੰਨਾ ਮੋਰੇਲ ਹਿੰਦੁਸਤਾਨ ਦੀ ਫੌਜ ਦਾ ਕਾਇਮ ਹੋ ਗਿਆ ਕਿ ਅੱਜ ਪਾਕਿਸਤਾਨ ਨੂੰ 3 ਦਿਨਾਂ ਦੇ ਵਿੱਚ ਸੀਜ਼ਫਾਇਰ ਲਈ ਹੱਥ ਜੋੜਨੇ ਪਏ। ਸੋ ਮੈਂ ਸਮਝਦਾ ਵੀ ਇਹਨਾਂ ਦਾ ਦੇਣ ਸਮਾਜ ਔਰ ਅਸੀਂ ਲੋਕ ਦੇ ਨਹੀਂ ਸਕਦੇ। ਔਰ ਮੈਂ ਅੱਜ ਇੱਥੇ ਜਿਹੜੀ ਸਾਡੀ ਫਿੱਕੀ ਦੀ ਜਿਹੜੀ ਤੁਹਾਡੀ ਸੰਸਥਾ ਵਾ, ਜਿਹੜੀ ਤੁਸੀਂ ਚਲਾ ਰਹੇ ਹੋ, ਅੱਜ ਉਸ ਜੋਤ ਨੂੰ ਜਗਾ ਕੇ ਅੱਗੇ ਪ੍ਰੇਰਨਾ ਦਾ ਸਰੋਤ ਬਣਾ ਕੇ ਇਹ ਜਿਹੜੀ ਤੁਹਾਡੀ ਪਰਿਸ਼ਦ ਆ, ਉਹਦਾ ਬਹੁਤ ਵੱਡਾ ਰੋਲ ਜਿਹੜਾ, ਉਹਦੇ ਲਈ ਇਲਾਕੇ ਵੱਲੋਂ ਸਾਡੀ ਸਾਰੀ ਟੀਮ ਦਾ ਧੰਨਵਾਦ ਕਰਨਾ ਵੀ ਉਹ ਜਜ਼ਬੇ ਨੂੰ ਤੁਸੀਂ ਅੱਗੇ ਲੈ ਕੇ ਚੱਲੇ ਹੋ। ਇਨਸਾਨ ਨੂੰ ਜਿਹੜੀ ਜਿਹੜੀ ਡਿਊਟੀ ਪਰਮੇਸ਼ਵਰ ਵੱਲੋਂ ਦਿੱਤੀ ਆ, ਉਸ ਡਿਊਟੀ ਦਾ ਨਿਰਵਾਹ ਕਰਦੇ ਹੋਏ ਇਹਨਾਂ ਸੰਸਕਾਰਾਂ ਨੂੰ ਜ਼ਰੂਰ ਅਪਣਾਈਏ ਔਰ ਉਸ ਦਿੱਤੀ ਹੋਈ ਡਿਊਟੀ ਨੂੰ ਚੰਗੇ ਤਰੀਕੇ ਨਾਲ ਨਿਭਾਈਏ, ਤਾਂ ਹੀ ਇੱਕ ਸੱਚੀ ਔਰ ਸੁੱਚੀ ਸ਼ਰਧਾਂਜਲੀ।